ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਸਬਜ਼ੀ। ਆਪਾਂ ਬਣਾਉਣ ਲੱਗੇ ਸਬਜ਼ੀ ਪਿਆਜ਼ ਤੇ ਪਕੌੜਿਆਂ ਦੀ। ਤੇ ਲਓ ਜੀ, ਆਪਾਂ ਇੱਧਰ ਪਿਆਜ਼ ਛਿਲਦੇ ਹਾਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਗਰਮੀ ਨੇ ਤਾਂ ਜਮਾਂ ਲਾਇਆ ਪਿਆ ਹੈ। ਬਸ ਸਵੇਰੇ ਸਵੇਰੇ ਕੰਮ ਕਰ ਲੈਂਦੇ ਜਿਹੜੇ ਹੋ ਜਾਂਦੇ ਆ ਕੰਮ, ਧੁੱਪੇ ਨਹੀਂ ਕੰਮ ਹੁੰਦਾ। ਕੱਪੜੇ ਮਸ਼ੀਨ ਵਿੱਚ ਪਾ ਦਿੱਤੇ, ਉਹ ਆਪਾਂ ਕੱਢਾਂਗੇ ਟੂਟੀ ਆਈ ਤੋਂ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਚੀਰ ਲਏ, ਇੱਧਰ ਆਪਾਂ ਟਮਾਟਰ, ਹਰੀ ਮਿਰਚ, ਇਹ ਆਪਣੇ ਪਕੌੜੇ ਆ ਜੀ। ਆਪਾਂ ਪਕੌੜਿਆਂ ਨੂੰ ਇਹਦੇ ਵਿੱਚ ਪਾਉਂਦੇ ਹਾਂ। ਜਿੰਨੇ ਕੁ ਪਾਉਣੇ ਆਪਾਂ ਉਨੇ ਕੁ ਪਾ ਲੈਂਦੇ ਹਾਂ ਇਹਦੇ ਵਿੱਚ ਥੋੜ੍ਹੇ ਜਿਹੇ। ਆਪਾਂ ਇਹ ਦਾਲ ਬਣਾਵਾਂਗੇ ਤਰੀ ਵਾਲੀ। ਤੇ ਲਓ ਜੀ, ਆਪਾਂ ਇੱਧਰ ਕੁੱਕਰ ਰੱਖ ਲਿਆ ਗੈਸ ਉੱਪਰ ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਤੇਲ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣਾ ਚਮਚਾ ਜੀਰੇ ਦਾ।
ਲਓ ਜੀ, ਆਪਾਂ ਇਹ 'ਚ ਪਾਉਣੇ ਆ ਹਲਦੀ, ਲੂਣ, ਥੋੜ੍ਹੀ ਜਿਹੀ ਲਾਲ ਮਿਰਚ ਪਾਉਣੇ ਆ ਜੀ ਦੇਗੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਦੇ ਹਾਂ ਪਹਿਲਾਂ ਹੀ, ਆਪਣਾ ਤੇਲ ਕੜਕ ਗਿਆ, ਜੀਰਾ। ਲਓ ਜੀ, ਆਪਾਂ ਵਿੱਚ ਪਾਤੀਆਂ ਇਹਦੇ ਹਰੀਆਂ ਮਿਰਚਾਂ ਤੇ ਆਪਾਂ ਟਮਾਟਰ ਵੀ ਇਹਦੇ ਵਿੱਚ ਹੀ ਪਾ ਦਿੰਦੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਲੂਣ ਮਿਰਚ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਵਿੱਚ। ਤੇ ਆਪਾਂ ਇਹਨੂੰ 5-7 ਮਿੰਟ ਸੇਕ ਲਵਾਉਣੇ ਆ, ਫਿਰ ਆਪਾਂ ਇਹਦੇ ਵਿੱਚ ਪਕੌੜੇ ਪਾਵਾਂਗੇ। ਇਹ ਆਪਾਂ ਛੋਟੇ ਛੋਟੇ ਟੁਕੜੇ ਕਰ ਲਏ ਇਹਨਾਂ ਦੇ। ਤੇ ਲਓ ਜੀ, ਆਪਾਂ ਪਕੌੜੇ ਵੀ ਪਾ ਤੇ ਵਿੱਚ ਇਹਦੇ। ਤੇ ਲਓ ਜੀ, ਆਪਣੇ ਇੱਧਰ ਕੱਪੜੇ ਵੀ ਧੋਤੇ ਗਏ ਤੇ ਆਪਾਂ ਇਹਦਾ ਪਾਣੀ ਕੱਢਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਵਿਹੜਾ ਵੀ ਧੋਤਾ ਤੇ ਆਪਾਂ ਇੱਧਰ ਕੱਪੜੇ ਵੀ ਧੋਤੇ। ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਰਹੀ ਆ ਆਲੂ ਪਕੌੜਿਆਂ ਦੀ, ਬਹੁਤ ਹੀ ਵਧੀਆ। ਤੇ ਲਓ ਜੀ, ਇੱਧਰ ਆਪਾਂ ਦੁੱਧ ਵੀ ਗਰਮ ਕਰ ਹੀ ਦਿੰਨੇ ਆ ਨਾਲ ਦੀ ਨਾਲ। ਤੇ ਲਓ ਜੀ, ਇੱਧਰ ਆਪਣੀ ਗੰਢੇ ਪਕੌੜਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ।